ਮਾਨਸਾ ਸਟੇਸ਼ਨ ਤੇ ਲਿਫਟ ਤਿਆਰ ਹੋਣ ਲਈ ਉਸ ਦਾ ਢਾਂਚਾ ਪੂਰੀ ਤਰ੍ਹਾਂ ਖੜ੍ਹਾ ਹੋ ਚੁੱਕਾ ਹੈ ਤੇ ਜਲਦੀ ਹੀ ਲਿਫਟ ਲੱਗਣ ਦਾ ਕੰਮ ਵੀ ਸ਼ੁਰੂ ਹੋਵੇਗਾ। ਹੁਣ ਜਲਦੀ ਹੀ ਤੁਸੀਂ ਇਸ ਲਿਫਟ ਦਾ ਲਾਭ ਲੈ ਸਕੋਗੇ। ਇਸ ਦੇ ਨਾਲ ਹੀ ਇੱਕ ਨਵਾਂ ਪੁਲ ਵੀ ਬਣ ਗਿਆ ਹੈ, ਜਿੱਥੇ ਤੁਸੀਂ ਲਿਫਟ ਰਾਹੀਂ ਨਵੇਂ ਪੁਲ ਤੋਂ ਉਤਰ ਕੇ ਦੂਜੇ ਪਲੇਟਫਾਰਮ ਤੇ ਆਸਾਨੀ ਨਾਲ ਆ ਜਾ ਸਕੋਗੇ। ਪਹਿਲਾਂ ਜਿਹੜੇ ਲੋਕ ਲਾਈਨ ਤੋਂ ਪਾਰ ਆ ਕੇ ਟਿਕਟ ਲੈਂਦੇ ਸਨ ਜਾਂ ਕਈ ਵਾਰ ਟ੍ਰੇਨ ਥੱਲੋਂ ਲੰਘ ਕੇ ਆਉਂਦੇ ਸਨ, ਹੁਣ ਉਹ ਔਖਾ ਸਮਾਂ ਖਤਮ ਹੋਣ ਵਾਲਾ ਹੈ। ਲਿਫਟ ਦੀ ਸਹੂਲਤ ਨਾਲ ਬਜ਼ੁਰਗ, ਬੱਚੇ ਤੇ ਮਹਿਲਾਵਾਂ ਵੀ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ ਤੇ ਬੜੀ ਆਸਾਨੀ ਨਾਲ ਜਾ ਸਕਣਗੇ। ਦੇਖੋ ਜੀ, Mansa Railway Station ਲਗਭਗ ਤਿਆਰ ਹੋ ਗਿਆ ਹੈ। ਧੀਰੇ-ਧੀਰੇ ਸਟੇਸ਼ਨ ਬਹੁਤ ਹੀ ਸੋਹਣਾ ਬਣ ਰਿਹਾ ਹੈ, ਵਧੀਆ ਰੋਸ਼ਨੀ ਨਾਲ ਚਮਕਦਾ ਹੋਇਆ। ਟਿਕਟ ਘਰ ਤੇ ਸੁੰਦਰ ਬੋਰਡ ਲੱਗ ਰਿਹਾ ਹੈ ਤੇ ਐਂਟਰੀ ਗੇਟ ਦੇ ਕੋਲ ਲੌਬੀ ਵੀ ਬਹੁਤ ਹੀ ਸੋਹਣੀ ਬਣਾਈ ਗਈ ਹੈ। ਲੌਬੀ ਦੇ ਨੇੜੇ ਛੋਟੇ-ਛੋਟੇ ਪੇੜ ਤੇ ਗਮਲੇ ਲਗਾਏ ਹੋਏ ਨੇ, ਜਿਨ੍ਹਾਂ ਨਾਲ ਸਾਰਾ ਇਲਾਕਾ ਹੋਰ ਵੀ ਤਾਜ਼ਗੀ ਭਰਿਆ ਤੇ ਖੂਬਸੂਰਤ ਲੱਗਦਾ ਹੈ। ਜਲਦੀ ਹੀ ਪੂਰਾ ਮਾਨਸਾ ਸਟੇਸ਼ਨ ਇੱਕਦਮ ਆਧੁਨਿਕ ਰੂਪ ਵਿੱਚ ਨਜ਼ਰ ਆਵੇਗਾ, ਸਾਫ਼, ਚਮਕਦਾ ਤੇ ਸੁਵਿਧਾਵਾਂ ਨਾਲ ਭਰਪੂਰ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, Mansa Publicity ਤੇ ਕਮੈਂਟਸ ਕਰਕੇ ਦੱਸੋ।